ਸਿੰਗਾਂ ਸੁੰਗਾਂ ਦੀ ਬਹੁਤ ਜ਼ਿਆਦਾ ਸੋਹਣੀ ਹੈਗੀ, ਸਿੰਗ ਬਹੁਤ ਸੋਹਣਾ ਹੈਗਾ।
ਇਹਦਾ ਪ੍ਰਾਈਸ ਤਾਂ ਜੀ 85,000 ਦੀ ਦੇ ਦਾਂਗੇ ਜੀ।
85। ਦੇਖੋ ਤੁਸੀਂ, ਨੇੜੇ ਲਾ ਦਈਏ ਆਪਾਂ ਕੈਮਰਾ। ਸੂਈ ਹੋਈ ਹੈ?
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ।
ਪਹਿਲੇ ਸੂਏ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ, ਕਿਹੜੇ ਪਿੰਡ ਪਹੁੰਚੇ ਆ, ਬਾਈ ਤੋਂ ਜਾਣਕਾਰੀ ਲੈਣੇ ਆ। ਬਾਈ ਕੋਲੇ ਤਿੰਨ ਚਾਰ ਨਗ ਆ ਜਿਹੜੇ ਹਨਾ ਵਿਕਾਊ ਆ ਦੋਸਤੋ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ, ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਮਨਪ੍ਰੀਤ ਜੀ।
ਮਨਪ੍ਰੀਤ। ਤੇ ਪਿੰਡ ਦੱਸ ਬਾਈ ਆਪਣਾ।
ਪਿੰਡ ਲੁੰਡੇ ਵਾਲਾ ਜੀ।
ਲੁੰਡੇ ਵਾਲਾ, ਜ਼ਿਲ੍ਹਾ?
ਹਾਂ, ਮੁਕਤਸਰ ਜੀ।
ਮੁਕਤਸਰ ਹਨਾ।
ਹਾਂਜੀ।
ਤੇ ਨੇੜੇ ਰਹਿ ਜਾਂਦਾ ਇਹ ਮਲੋਟ ਦੇ ਹਨਾ?
ਹਾਂਜੀ, ਮਲੋਟ ਗਿੱਦੜਬਾਹਾ ਦੇ ਜੀ।
ਬਸ ਗਿੱਦੜਬਾਹਾ ਤੋਂ ਹੋਊਗਾ 15 ਕਿਲੋਮੀਟਰ ਕੇ?
ਹਾਂਜੀ, ਗਿੱਦੜਬਾਹਾ ਤੋਂ 15 ਜੀ।
15 ਕੁ ਹਨਾ।
ਹਾਂਜੀ।
ਠੀਕ ਹੈ, ਤੇ ਇੱਕ ਨੰਬਰ ਬੋਲ ਦੇ ਬਾਈ।
6239361093।
ਠੀਕ ਹੈ। ਬਾਈ ਕੋਲੇ ਪਹਿਲਾਂ ਵੀ ਦੱਸਿਆ ਹਨਾ ਜਿਹੜੇ ਨਗ ਵਿਕਾਊ ਆ, ਤੇ ਆਪਾਂ ਤੁਹਾਨੂੰ ਉਹ ਤੋਰ ਕੇ ਦਿਖਾਉਣੇ ਆਗੇ। ਜਿਹੜੀ ਤੂੰ ਆਹ ਝੋਟੀ ਦੇ ਕੋਲੇ ਖੜਾ ਹਨਾ, ਇਹਦੀ ਸਾਨੂੰ ਡਿਟੇਲ ਦੱਸ ਵੀ ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ ਬਾਈ। ਇਹ ਪਹਿਲੇ ਸੂਏ ਸੂਈ ਹੋਈ ਹੈ।
ਪਹਿਲੇ ਸੂਏ।
ਹਾਂਜੀ, ਮੂੰਹੋਂ ਦੋ ਦੰਦ ਆ।
ਮੂੰਹੋਂ ਦੋ ਦੰਦ।
ਹਾਂਜੀ।
ਤੇ ਜੇ ਕੱਲ ਸੂਈ ਹੈਗੀ?
ਇਹ ਰਾਤ ਸੂਈ ਆ ਜੀ 1 ਵਜੇ।
ਰਾਤ 1 ਵਜੇ ਸੂਈ ਹੈ।
ਹਾਂਜੀ।
ਲੈ ਵੀ ਦੋਸਤੋ ਹਨਾ, ਤਾਜੀ ਸੂਈ ਝੋਟੀ ਹੈਗੀ ਤੁਹਾਨੂੰ ਜਿਹੜੀ ਮੈਂ ਹੁਣ ਸਕਰੀਨ ਤੇ ਦਿਖਾਈ ਜਾਂਦਾ ਹੈਗਾ, ਤੋਰ ਕੇ ਵੀ ਦਿਖਾਉਣੇ ਆ। ਤੇ ਮੈਂ ਵੀ ਪਹਿਲਾਂ ਰੇਟ ਦੱਸ ਵੀ ਇਹਦਾ ਰੇਟ, ਹਾਂ ਨਾ ਵਾਲਾ ਰੇਟ ਜਾਂ ਵੀ ਮਤਲਬ।
ਇਹਦਾ 1.5 ਲੱਖ ਰੁਪਏ ਮੰਗਦੇ।
1.5 ਲੱਖ ਰੁਪਈਆ।
ਹਾਂਜੀ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਾ ਦੂਗੀ 14-15।
ਪਹਿਲੇ ਸੂਏ ਹਨਾ।
ਹਾਂਜੀ।
ਤੋਰ ਦੇ ਹੁਣ ਕੇਰਾਂ। ਲੈ ਵੀ ਦੋਸਤੋ ਹਨਾ, ਤੁਹਾਨੂੰ ਇੱਕ ਵਾਰੀ ਮੈਂ ਨਾ ਸਾਈਡ ਪੋਜ ਹਨਾ ਨੇੜੋਂ ਥਣ ਹਵਾਨਾ ਜਿਹੜਾ ਨੇੜੋਂ ਦਿਖਾ ਦਈਏ। ਝੋਟੀ ਉਹ ਸਿੰਗਾਂ ਸੁੰਗਾਂ ਦੀ ਬਹੁਤ ਜ਼ਿਆਦਾ ਸੋਹਣੀ ਹੈਗੀ, ਸਿੰਗ ਬਹੁਤ ਸੋਹਣਾ ਹੈਗਾ। ਜਿਹੜੀ ਬਣਤਰ ਦੀ ਜੇ ਗੱਲ ਕਰੀਏ ਹਨਾ, ਬਣਤਰ ਵੀ ਚੰਗੀ ਆ। ਆਹ ਦੇਖੋ ਤੁਸੀਂ, ਪਿੱਛੇ ਦੀ ਬਣਤਰ ਵੀ ਚੈੱਕ ਕਰ ਲਓ। ਆਹ ਲੇਵੇ ਦੀ ਜਿਵੇਂ ਮਨਪ੍ਰੀਤ ਜਿਵੇਂ ਇੱਧਰ ਜੇ ਕਰ ਲਾ, ਜਿਵੇਂ ਆਹ ਪਾਸਾ ਜਿਹਾ ਰੱਖਦੀ ਹੈ ਕਿ ਇਹ ਕਿਵੇਂ ਹੈਗਾ ਬਾਦੀਆਂ ਬੁੱਦੀਆਂ?
ਇਹ ਥੋੜੀ ਜਿਹੀ ਵੱਧ ਹੀ ਰੱਖਦੀ ਆ ਬਾਈ, ਪਹਿਲਾਂ ਨਾ ਕਰ ਹੀ ਜਾਂਦੀਆਂ ਅਕਸਰ ਵੱਧ ਹੀ।
ਅੱਛਾ, ਠੀਕ ਹੈ, ਉਹ ਜਮਾ ਸੈੱਟ ਹੋ ਜੂ।
ਹਾਂਜੀ ਹਾਂਜੀ ਹਾਂਜੀ, ਸੈੱਟ ਹੋ ਗਈ, ਜਮਾ ਪੱਧਰ ਆਈ।
ਠੀਕ ਹੈ। ਲੈ ਵੀ ਇੱਕ ਵਾਰ ਤੁਸੀਂ ਚੈੱਕ ਕਰ ਲਓ ਦੋਸਤੋ। ਆਪਾਂ ਇੱਕ ਵਾਰ ਕੈਮਰਾ ਹਨਾ ਫੇਰ ਲਾ ਦਈਏ ਤੁਹਾਨੂੰ। ਜਿਵੇਂ ਤੁਸੀਂ ਦੇਖੋ ਬੱਚੇ ਦਾ ਤਾਜੀ ਸੂਈ ਕਰਕੇ ਵੱਧ ਕਰਦੀ ਹੈ ਥੋੜਾ ਜਿਹਾ। ਨੇੜਿਓਂ ਆਪਾਂ ਇੱਕ ਵਾਰੀ ਕੈਮਰਾ, ਸਿੰਗ ਦਾ ਮੂੰਹ ਦੀ ਸ਼ੇਪ ਬਹੁਤ ਸੋਹਣੀ ਹੈ। ਤੇ ਅੱਗੇ ਫੇਰ ਆਪਾਂ ਇਧਰਲੇ ਪਾਸੋਂ ਹਨਾ ਦਿਖਾ ਦਈਏ, ਥਣ ਪਿਛਲੇ ਬਹੁਤ ਚੰਗੇ ਆ ਤੇ ਗੈਪ ਗੂਪ ਵੀ ਚੰਗਾ ਹਨਾ ਪਿਛਲੇ ਥਣਾਂ ਦਾ। ਤੇ ਬਾਕੀ ਦੋ ਟਾਈਮ ਦੀ ਚਵਾਈ ਕਰਕੇ ਹਨਾ ਫੇਰ ਤੁਸੀਂ ਤਸੱਲੀ ਨਾਲ ਪਸ਼ੂ ਤੁਸੀਂ ਖਰੀਦ ਸਕਦੇ ਹੋ। ਤੇ ਆਜੋ ਅੱਗੇ ਚੱਲਦੇ ਹਾਂ। ਮਨਪ੍ਰੀਤ, ਜਿਵੇਂ ਆਹ ਝੋਟੀ ਆ ਗਈ ਤੇਰੀ ਹਨਾ, ਕਿੰਨਵੇਂ ਸੂਏ ਸੂਈ ਹੋਈ ਇਹ?
ਹਾਂਜੀ ਬਾਈ। ਇਹ ਦੂਜੇ ਸੂਏ ਸੂਈ ਹੋਈ ਹੈ ਬਾਈ।
ਦੂਜਾ ਸੂਆ।
ਹਾਂਜੀ।
ਜੇ ਗੱਲ ਕਰੀਏ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਬਾਈ 15 ਦਿਨ।
15 ਦਿਨ।
ਹਾਂਜੀ
ਵੀ ਮਤਲਬ ਬੱਚਾ ਤੂੰ ਕਹਿੰਦਾ ਸੀ ਇਹਦਾ ਮਰਿਆ ਹੋਇਆ ਹਨਾ, ਬੱਚਾ ਮਰਿਆ ਹੋਇਆ।
ਹਾਂਜੀ, ਬੱਚਾ ਮਰ ਗਿਆ ਜੀ ਇਹਦਾ।
ਤੇ ਦੁੱਧ ਕਿੰਨਾ ਤਿਆਰ ਆ?
ਹਾਂ,
ਹਾਂ ਨਾ ਜਮਾ
ਇਸ ਟਾਈਮ ਇਹਦੇ ਥੱਲੇ 14 ਲੀਟਰ ਦੁੱਧ ਤਿਆਰ ਹੈ ਜੀ।
14 ਕਿਲੋ ਹੈਗਾ, ਤਲਾ ਸਕਦਾ?
ਹਾਂਜੀ ਹਾਂਜੀ, ਤਲਾ ਸਕਦੇ ਆ।
ਜੇ ਕੋਈ ਵੀਰ ਆਉਂਦਾ ਇੱਥੇ ਦੋ ਟਾਈਮ ਚੋ ਕੇ ਹਨਾ ਲਿਆ ਸਕਦਾ ਤੇਥੋਂ?
ਹਾਂਜੀ ਹਾਂਜੀ, ਸਾਰਾ ਕੁਝ ਮਿਲੂਗਾ ਜੀ, ਰਹਿਣ ਨੂੰ ਜਗ੍ਹਾ ਮਿਲੂਗੀ, ਰੋਟੀ ਪਾਣੀ ਸਭ ਕੁਝ ਮਿਲੂਗਾ ਜੀ। ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਜੀ।
ਅੱਛਾ, ਤੇ ਜੇ ਆਪਾਂ ਇਹਦਾ ਫਿਕਸ ਜਾਂ ਪ੍ਰਾਈਜ਼ ਦੀ ਗੱਲ ਕਰਾਂ ਵੀ ਕਿੰਨਾ ਰਹੂਗਾ?
ਹਾਂਜੀ। ਇਹਦਾ ਪ੍ਰਾਈਸ ਤਾਂ ਜੀ 85,000 ਦੀ ਦੇ ਦਾਂਗੇ ਜੀ।
85,000 ਦੀ।
ਹਾਂਜੀ।
ਲੈ ਹੁਣ ਸਾਨੂੰ ਤੋਰ ਕੇ ਦਿਖਾ ਦੇ।
ਲੈ ਵੀ ਦੋਸਤੋ ਹਨਾ, ਤੁਸੀਂ ਦੇਖ ਸਕਦੇ ਹੋ ਹਨਾ, ਝੋਟੀ ਦਾ ਸਿੰਗ ਗੋਲ ਆ, ਨੇੜਿਓਂ ਆਪਾਂ ਲਾ ਦਈਏ ਕੈਮਰਾ। ਬਾਕੀ ਥੱਲੇ ਦੀ ਜੀ ਗੱਲ ਕਰੀਏ ਹਨਾ, ਤੁਸੀਂ ਆਪ ਚੈੱਕ ਕਰਨੀ ਹੈ ਹਨਾ। ਤੇ ਬਣਤਰ ਹੈ ਜਿਹੜੀ, ਸਰੀਰਕ ਬਣਤਰ ਆ, ਉਹ ਚੰਗੀ ਆ। ਤੁਹਾਨੂੰ ਕੋਲੇ ਆ ਕੇ ਐਂ ਨਹੀਂ ਲੱਗਣਾ ਵੀ ਮੱਝ ਕੋਈ ਬਾਹਲੀ ਛੋਟੀ ਆ, ਠੀਕ ਆ, ਬਣਤਰ ਵੀ ਚੰਗੀ ਆ। ਤੇ ਨੇੜਿਓਂ ਆਪਾਂ ਆਹ ਸਾਈਡ ਪੋਜ਼ ਵੀ ਤੁਹਾਨੂੰ ਦਿਖਾ ਦਈਏ ਹਨਾ, ਤੁਸੀਂ ਆਪ ਚੈੱਕ ਕਰ ਲਓ। ਤੇ ਬਾਕੀ ਤਸੱਲੀ ਤੁਸੀਂ ਦੋ ਟਾਈਮ ਚੋ ਕੇ ਘਰੇ ਆ ਕੇ ਤੁਸੀਂ ਖੁਦ ਕਰਨੀ ਹੈ। ਆਜੋ ਬਾਈ, ਜਿਵੇਂ ਕਹਿੰਦਾ ਸੀ ਹਨਾ ਦੁੱਧ ਬਾਈ ਕਹਿੰਦਾ ਜੀ 14 ਕਿਲੋ ਹੈਗਾ ਹੀ ਹੈਗਾ ਆ। ਇੱਕ ਵਾਰੀ ਆਪਾਂ ਨੇੜਿਓਂ ਲਾ ਦਈਏ ਕੈਮਰਾ। ਆਜੋ ਅਗਲਾ ਪਸ਼ੂ ਤੁਹਾਨੂੰ ਦਿਖਾਉਣੇ। ਮਨਪ੍ਰੀਤ, ਜਿਵੇਂ ਆਹ ਤੇਰੀ ਆਹ ਮੱਝ ਆ ਗਈ ਹਨਾ?
ਹਾਂਜੀ।
ਤੇ ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਤੀਜੇ ਸੂਏ ਸੂਈ ਹੋਈ ਹੈ।
ਤੀਜਾ ਸੂਆ।
ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਜੇ ਹੁਣ ਕਿੰਨਾ ਹੈ?
15 ਲੀਟਰ ਤੋਂ ਤਿਆਰ ਹੈ ਜੀ।
ਤਲਾ ਦੇਗਾ?
ਹਾਂਜੀ, ਹਾਂਜੀ।
15?
ਹਾਂਜੀ।
ਜਮਾ ਓਕੇ ਹੈ?
ਹਾਂਜੀ, ਓਕੇ।
ਤੇ ਮੈਨੂੰ ਐ ਦੱਸ ਵੀ ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹਨੂੰ ਸੂਈ ਨੂੰ ਹੋ ਗਿਆ ਜੀ 20 ਦਿਨ।
20 ਦਿਨ?
ਹਾਂਜੀ।
ਠੀਕ ਹੈ, ਮਗਰ ਇਹਦੇ ਕੀ ਹੈ?
ਕੱਟੀ ਹੈ ਜੀ।
ਕੱਟੀ ਹੈ?
ਹਾਂਜੀ।
ਠੀਕ ਹੈ, ਤੇ ਇਹਦਾ ਰੇਟ ਵੀ ਹਾਂ ਨਾਲ ਆ?
ਇਹਦਾ ਰੇਟ 95,000 ਰੁਪਏ।
95,000?
ਹਾਂਜੀ।
ਠੀਕ ਆ, ਮਾਣ ਤਾਣ ਹੋ ਜਾਊਗਾ?
ਹਾਂਜੀ, ਮਾਣ ਤਾਣ ਹੋ ਜਾਊਗਾ।
ਅੱਛਾ, ਇਹ ਵੀ ਸਾਨੂੰ ਫਿਰ ਤੋਰ ਕੇ ਦਿਖਾ ਦੇ। ਲੈ ਵੀ ਬਾਈ ਕਹਿੰਦਾ ਹਨਾ ਦੁੱਧ ਆ ਜਿਹੜਾ 15 ਲੀਟਰ, ਬਾਕੀ ਤੁਹਾਨੂੰ ਬਣਤਰ ਥੱਲੋਂ ਲੇਵੇ ਦੀ ਆਪਾਂ ਚੈੱਕ ਕਰਾ ਦਿੰਨੇ ਆ। ਤੇ ਆਹ ਦੇਖੋ ਤੁਸੀਂ, ਨੇੜੇ ਲਾ ਦਈਏ ਆਪਾਂ ਕੈਮਰਾ, ਠੀਕ ਆ। ਤੇ ਤੜਕੇ ਕਿੰਨੇ ਕੁ ਵਜੇ ਚੋਈਆਂ ਇਹ?
ਤੜਕੇ 7 ਕੁ ਵਜੇ ਚੋਈਆਂ ਬਈ।
7 ਵਜੇ ਚੋਈਆਂ?
ਹਾਂਜੀ।
ਮੋੜ ਲਾ ਉਰਾਂ ਨੂੰ, ਮੋੜ ਲਾ, ਸਮਾਰ ਕੇ ਦਿਖਾ ਦਈਏ। ਤੇ ਆਹ ਦੇਖੋ ਤੁਸੀਂ, ਬਾਕੀ ਨਾ ਮੂਹਰਲੀ ਗਾੜੀ ਦੀ ਮੈਂਸ ਬਹੁਤ ਜ਼ਿਆਦੇ, ਦੇਖੋ ਮੂਹਰੇ ਬਹੁਤ ਜ਼ਿਆਦੇ ਆ, ਦੇਖੋ ਨੇੜੇ ਲਾ ਦੇ ਆਪਾਂ ਕੈਮਰਾ, ਸਾਈਡ ਪੋਜ਼ ਹਨਾ ਦਿਖਾ ਦਈਏ। ਤੇ ਤੁਹਾਨੂੰ ਪਤਾ ਹੀ ਆ ਠੰਡ ਆ ਹਨਾ, ਠੰਡ ਦੇ ਵਿੱਚ ਕਿਹੜੇ ਪਸ਼ੂ ਨਵ੍ਹਾਏ ਜਾਂਦੇ ਆ, ਤਾਂ ਕਰਕੇ ਥੋੜਾ ਜਿਹਾ ਪਸ਼ੂ ਆ ਮੂੰਹ ਮੱਥੇ ਵੀ ਘੱਟ ਲੱਗਦਾ ਇਸ ਵੇਲੇ ਠੰਡ 'ਚ। ਤੇ ਮਨਪ੍ਰੀਤ, ਅੱਗੇ ਗਾਂ ਰਹਿ ਗਈ ਇੱਕ?
ਹਾਂਜੀ।
ਠੀਕ ਆ, ਆਜੋ ਇੱਕ ਤੁਹਾਨੂੰ ਗਾਂ ਵੀ ਦਿਖਾਉਣੇ ਆ। ਹਾਂ ਮਾਈ ਮਨਪ੍ਰੀਤ, ਜਿਵੇਂ ਤੇਰੀ ਆ ਗਾਂ ਆ ਗਈ ਹਨਾ?
ਹਾਂਜੀ।
ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਪਹਿਲੇ ਸੂਏ ਸੂਈ ਹੋਈ ਹੈ।
ਪਹਿਲੇ ਸੂਏ?
ਹਾਂਜੀ।
ਠੀਕ ਆ, ਤੇ ਕਿੱਦੇ ਸੂਈ ਹੈਗੀ?
ਇਹ ਕੱਲ ਸ਼ਾਮ ਨੂੰ ਸੂਈ ਹੈ।
ਕੱਲ ਸ਼ਾਮ ਨੂੰ ਸੂਈ ਹੈ।
ਹਾਂਜੀ।
ਤੇ ਕਿੰਨਾ ਕੁ ਆਸ ਆ ਵੀ ਦੁੱਧ ਕਿੰਨਾ ਕੁ ਪਾ ਦੂਗੀ ਬਾਈ?
16 ਲੀਟਰ ਪਾ ਦੂਗੀ।
16 ਲੀਟਰ। ਤੇ ਮੁੱਲ ਦੀ ਗੱਲ ਕਰੀਏ ਬਾਈ?
ਮੁੱਲ 45,000 ਰੁਪਏ।
45,000 ਰੁਪਿਆ?
ਹਾਂਜੀ।
ਹੋ ਜੂ ਮਾਣ ਤਾਣ?
ਹਾਂਜੀ, ਹੋ ਜੂਗਾ।
ਠੀਕ ਆ, ਇਹ ਵੀ ਸਾਨੂੰ ਫਿਰ ਤੋਰ ਕੇ ਦਿਖਾ ਦੇ। ਲੈ ਵੀ ਦੋਸਤੋ ਹਨਾ, ਪਹਿਲੇ ਸੂਏ ਤਾਜੀ ਸੂਈ ਆ, ਦੇਖੋ ਤੁਸੀਂ। ਬਾਕੀ ਪਿੱਛੇ ਤੋਂ ਵੀ ਜੱਜਮੈਂਟ ਖੂਨ ਵਗੈਰਾ ਜਿਹੜਾ ਹਨਾ ਆਪਾਂ ਤਾਂ ਦਿਖਾਉਣੇ ਹੁੰਦੇ ਆ ਵੀ ਜੱਜਮੈਂਟ ਹੋ ਜਾਂਦੀ ਵੀ ਹਾਂ ਬੰਦਾ ਕਹਿੰਦਾ ਵੀ ਬੱਚਾ ਵੀ ਜਿਹੜਾ ਇਹਦੇ ਵੱਛੀ ਦਿੱਤੀ ਕਿ ਵੱਛਾ?
ਵੱਛੀ ਆ ਜੀ।
ਠੀਕ ਆ, ਵੱਛੀ ਆ ਮਗਰ ਦੋਸਤੋ। ਬਾਕੀ ਕੀ ਆ, ਹਜੇ ਤਾਜੀ ਸੂਈ ਕਰਕੇ ਲਿਫੜ ਜਾਂਦਾ ਪਸ਼ੂ। ਦੁੱਧ ਜਿਵੇਂ ਬਾਈ ਨੇ ਆਖਿਆ, ਮੈਨੂੰ ਵੀ ਆਸ ਹੈਗੀ ਆ ਵੀ ਜਿਵੇਂ 14-15 ਕਿਲੋ ਦੁੱਧ ਹਨਾ ਆਰਾਮ ਨਾਲ ਪਾ ਦੂਗੀ, ਥਣ ਵੀ ਚੰਗਾ ਹੈਗਾ। ਤੇ।